ਅੱਜ ਤੋਂ ਨਹੀਂ ਇਹਨਾਂ ਦੇ ਖੂਨ ਚ ਗਦਾਰ ਹੀ ਅੰਗਰੇਜ਼ਾਂ ਵਲੇ ਤੋਂ ਐ ਜਨਰਲ ਡਾਇਰ ਨੂੰ ਡਿਨਰ ਕਰਾਇਆ ਸੀ 13 ਅਪ੍ਰੈਲ 1919 ਨੂੰ ਜਿੱਦੇ ਉਹਨੇ ਕਾਰਨਾਮਾ ਕੀਤਾ ਇਹ ਜਲਿਆਂ ਵਾਲੇ ਬਾਗ ਆਲਾ ਆਥਨੇ ਸ਼ਾਮ ਨੂੰ ਜਾ ਕੇ ਰੋਟੀ ਉਹਨਾਂ ਦੇ ਘਰੇ ਖਾਧੀ ਸੀ ਬਾਅਦ ਦੇ ਵਿੱਚ ਜਨਰਲ ਡਾਇਰ ਨੂੰ ਦਵਾਰ ਸਾਹਿਬ ਤੋਂ ਸਰੋਪਾ ਦਵਾਇਆ ਸੀ ਸਰੋਪਾ ਕਿਨੇ ਦਿੱਤਾ ਸੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਜਨਰਲ ਡਾਇਰ ਨੂੰ ਮaaf ਕਰਤਾ ਸੀ ਕਹਿੰਦੇ ਤੇਰੇ ਡਿਊਟੀ ਸੀ ਤੇ ਤੈਨ ਜਾਣ ਕੇ ਨਹੀਂ ਕੀਤਾ ਤੇ ਸਰੂਪਾ ਦੇਣ ਵਾਲਾ ਕਾਲ ਤੱਕ ਸਹਾਦਾ ਜਹੇਦਾਰ ਕੌਣ ਸੀ ਜਥੇਦਾਰ ਅਰੂੜ ਸਿੰਘ ਤੇ ਜਹੇਦਾਰ ਅਰੂੜ ਸਿੰਘ ਕੌਣ ਹੈ ਸਿਮਰਨਜੀਤ ਸਿੰਘ ਮਾਨ ਦਾ ਸਕਾ ਨਾਨਾ ਮੇਰੇ ਕੋਲ ਚਿੱਠੇ ਪਏ ਨੇ ਇਹਨਾਂ ਦੇ ਇਹ ਬੋਲਣਗੇ ਇਹ ਪਹਿਲੇ ਦਿਨੋਂ ਗਰਾਰ ਰਹੇ ਆ ਇਹ ਪਹਿਲੇ ਦਿਨੋਂ ਪਹਿਲਾਂ ਦੂਜੀਆਂ ਗੋਲੀਆਂ ਚਲਾਉਣ ਵਾਲਿਆਂ ਦੇ ਨਾਲ ਸੀ ਬਾ ਚਿੱਟੀਆਂ ਦੀਆਂ ਗੋਲੀਆਂ ਵਾਲਿਆਂ ਦੇ ਨਾਲ ਹੋ ਗਏ ਸਵੇਸ ਕਰਕੇ ਐ ਇਸੇ ਜਨਮ 'ਚ ਹੀ ਬਚਾ ਹੋ ਗਿਆ ਇਹ ਬਸ ਪ੍ਰਮਾਤਮਾ ਦਾ ਧੰਨਵਾਦ ਕਰਿਆ ਕਰੋ ਮਹਤਾਜੀ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਮੱਥਾ ਟੇਕ ਕੇ ਆਏ ਵੀ ਇਸ ਪ੍ਰਮਾਤਮਾ ਸਤ ਸਮਤ ਬਖਸ਼ੀ ਬਲ ਬਖਸ਼ੀ ਜੇ ਕਿਤੇ ਥੋੜਾ ਬਹੁਤ ਕਿਤੇ ਗਲਤ ਗੁੱਲ ਚੱਲਣ ਕੇ ਆਪ ਰੋਕ ਲਈ ਹੱਥ ਦੇ ਕੇ ਰੋਕ ਲਈ ਇਹਨੇ ਤਾਂ ਖੜ